ਧੰਨ ਧੰਨ ਬਾਬਾ ਤੱਲਣਬਾਠ ਜੀ ਪਿੰਡ ਡੱਲ ਦੇ ਅਸਥਾਨਾਂ ਤੇ ਹਾਲ ਦੇ ਲੈਂਟਰ ਪਾਏ ਗਏ। ਬਾਬਾ ਤੱਲਣਬਾਠ ਜੀ ਅਸਥਾਨਾਂ ਤੇ ਹਾਲ ਦੇ ਲੈਂਟਰ ਪਾਉਣਾ ਪਿੰਡ ਡੱਲ ਦੀ ਸਮੂਹ ਸੰਗਤ ਵੱਲੋਂ ਇੱਕ ਵੱਡਾ ਉਪਰਾਲਾ ਹੈ। ਇਹ ਨਵੇਂ ਲੈਂਟਰ ਨਾਲ ਗੁਰਦੁਆਰਾ ਸਾਹਿਬ ਦੇ ਦਰਬਾਰ ਵਿੱਚ ਬੈਠਣ ਨੂੰ ਸਹੂਲਤ ਹੋਏਗੀ। ਇਸ ਨਾਲ ਸੰਗਤ ਨੂੰ ਵਧੇਰੇ ਸੁਵਿਧਾਵਾਂ ਅਤੇ ਸਮਾਗਮਾਂ ਦਾ ਆਯੋਜਨ ਕਰਨ ਲਈ ਵੀ ਸਹੂਲਤ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਸ ਗੁਰਦੁਆਰਾ ਸਾਹਿਬ ਵਿੱਚ ਲੈਂਟਰ ਨਹੀਂ ਸਨ ਪਾਏ ਗਏ ਅਤੇ ਛੋਟੀ ਇਮਾਰਤ ਹੋਣ ਕਾਰਨ ਸੰਗਤਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੁਹਾਨੂੰ ਦੱਸ ਦਈਏ ਕਿ ਪਿੰਡ ਡੱਲ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਲੈਂਟਰ ਪਾਏ ਗਏ ਅਤੇ ਇਹ ਗੁਰਦੁਆਰਾ ਸਾਹਿਬ ਦਾ ਅਸਥਾਨ ਧੰਨ ਧੰਨ ਬਾਬਾ ਤੱਲਣਬਾਠ ਜੀ ਸਮੂਹ ਪਿੰਡ ਦਾ ਸਾਂਝਾ ਸਥਾਨ ਹੈ।
ਵੀਰਾ ਵੀਰ ਜੀ,
ਗੁਰਸਿਮਰਨ ਸਿੰਘ।
ਕਿਹੜਾ ਪਿੰਡ ਹੈ?
ਆਪਣਾ ਡੱਲ ਭਾਜੀ।
ਅੱਜ ਜਿਹੜੇ ਲੈਂਟਰ ਪਾਏ ਜਾ ਰਹੇ ਆ, ਕਿਸ ਸੰਬੰਧ ਦੇ ਵਿੱਚ ਪਾਏ ਜਾ ਰਹੇ ਤੇ ਕੌਣ ਪਾਉਂਦੇ ਆ?
ਇਹ ਜੀ ਧੰਨ ਧੰਨ ਬਾਬਾ ਤੱਲਣਬਾਠ ਜੀ ਦੇ ਸਥਾਨਾਂ ਤੇ ਲੈਂਟਰ ਪੈ ਰਿਹਾ ਜੀ। ਇਹ ਸਾਰੇ ਪਿੰਡ ਡੱਲ ਦੇ ਨਗਰ ਦੇ ਸਹਿਯੋਗ ਨਾਲ ਪੈ ਰਿਹਾ ਜੀ।
ਇਸ ਤੋਂ ਇਲਾਵਾ ਕੋਈ ਪਿੰਡ ਡੱਲ ਦੀਆਂ ਜਿਹੜੀਆਂ ਬਾਹਰ ਸੰਗਤਾਂ ਰਹਿੰਦੀਆਂ, ਉਹਨਾਂ ਦਾ ਵੀ ਸਹਿਯੋਗ ਹੈਗਾ ਕੋਈ?
ਇਸ ਤੋਂ ਇਲਾਵਾ ਜੀ ਜਿਹੜੀਆਂ ਨਗਰ ਡੱਲ ਦੀਆਂ ਸੰਗਤਾਂ ਕਾਫੀ ਟਾਈਮ ਤੋਂ ਬਾਹਰ ਵਸ ਰਹੀਆਂ ਜੀ, ਉਹਨਾਂ ਦਾ ਪੂਰਾ ਫੁੱਲ ਬੜਾ ਫੁੱਲ ਸਹਿਯੋਗ ਹੈ ਜੀ ਨਾਲ।
ਇਸ ਲੈਂਟਰ ਤੋਂ ਇਲਾਵਾ ਜਿਹੜਾ ਅੱਗੇ ਜਿਹੜਾ ਹੋਰ ਕੋਈ ਅਹ, ਕਾਰੀਗਰ ਵੀ ਆਰੰਭ ਹੋਊਗਾ?
ਉਹ ਜੀ ਵੇਖੋ, ਸਾਰੀ ਕਮੇਟੀ ਨਾਲ ਸਾਰੀ ਸਲਾਹ ਕਰਕੇ, ਸਾਰੇ ਨਗਰ ਨਾਲ ਜੀ, ਜੋ ਵੀ ਉਹਨਾਂ ਦਾ ਹੁਕਮ ਹੋਊ ਸਾਰੀ ਕਮੇਟੀ ਦਾ ਜੀ ਜਾਂ ਸਾਰੇ ਨਗਰ ਦਾ, ਉਹ ਆਪਾਂ ਸਵੀਕਾਰ ਆ ਜੀ। ਬਾਕੀ ਸਾਰੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਵਾ, ਉਹ ਨਗਰ ਦੇ ਸਹਿਯੋਗ ਨਾਲ ਚੱਲ ਰਹੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰਾ ਇਦਾਂ ਹੀ ਨਗਰ ਦਾ ਸਹਿਯੋਗ ਚਾਹੀਦਾ ਹੈ ਜੀ। ਇਸ ਗੁਰਦੁਆਰੇ ਸਾਹਿਬ ਦੀ ਜਿਹੜੀ ਜਿੰਨੀ ਵੀ ਇਮਾਰਤ ਅਜੇ ਬਣਨ ਵਾਲੀ ਰਹਿੰਦੀ ਹੈ ਜੀ, ਉਹਦਾ ਕੰਮ ਸਾਰਾ ਇਦਾਂ ਹੀ ਨਗਰ ਦੇ ਸਹਿਯੋਗ ਨਾਲ ਗਾਂਹ ਵੀ ਚੱਲੇਗਾ ਜੀ। ਨਗਰ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਆ। ਇਹ ਆਪਣੇ ਵੱਡ ਵਡੇਰੇ ਆ ਜੀ, ਜਿਹੜਾ ਇਹ ਕਾਫੀ ਸਮੇਂ ਤੋਂ ਇਹ ਮਤਲਬ ਇਹਦੇ ਵੱਲੇ ਥੋੜਾ ਜਿਹਾ ਧਿਆਨ ਘੱਟ ਸੀ ਤੇ ਚਲੋ ਹੁਣ ਇਸ ਟਾਈਮ ਪੂਰਾ ਨਗਰ ਸਹਿਯੋਗ ਦੇ ਰਿਹਾ ਵਾ, ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਇਹ ਇਹ ਜਿਹੜਾ ਇਸ ਅਹ, ਗੁਰਦੁਆਰਾ ਸਾਹਿਬ ਦਾ ਮੇਲਾ ਕਿੰਨੀ ਤਰੀਕ ਨੂੰ ਮਨਾਇਆ ਜਾਂਦਾ?
ਇਹ ਜੀ ਬਾਬੇ ਸਾਡੇ ਗੁਰਦੁਆਰੇ ਦਾ ਮੇਲਾ ਰੱਖੜ ਪੁੰਨਿਆ ਤੇ ਹੁੰਦਾ ਹੈ ਜੀ।
ਤੇ ਹੁਣ ਜਿਹੜੀ ਇੱਥੇ ਕਿਹੜੇ ਕਿਹੜੇ ਕਾਰਜਕ੍ਰਮ ਜਿਹੜੇ ਆਰੰਭ ਕੀਤੇ ਗਏ?
ਹੁਣ ਜੀ ਵੇਖੋ, ਸਥਾਨਾਂ ਤੇ ਗੁਰਦੁਆਰਾ ਸਾਹਿਬ ਦੀਆਂ ਪਹਿਲਾਂ ਨੀਂਹ ਪੱਥਰ ਰੱਖਿਆ ਸੀ ਤੋਂ ਤਿੰਨ ਕੁ ਚਾਰ ਸਾਲ ਪਹਿਲਾਂ ਤੇ ਇਮਾਰਤ ਉਹਦੀ ਖੜੀ ਕੀਤੀ ਸੀ ਤੇ ਲੈਂਟਰ ਦੀ ਸੇਵਾ ਜਿਹੜੀ ਰਹਿੰਦੀ ਸੀ, ਉਹ ਅੱਜ ਲੈਂਟਰ ਦੀ ਸੇਵਾ ਨਗਰ ਦੇ ਸਹਿਯੋਗ ਨਾਲ ਚੱਲ ਰਿਹਾ ਕੰਮ ਜੀ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਜਿੰਨਾ ਸਾਰਾ ਕੰਮ ਆ, ਉਹ ਸਾਰਾ ਚੱਲਦਾ ਰਹੂਗਾ ਜੀ ਇਸ ਤਰ੍ਹਾਂ ਹੀ।
ਕੁਝ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਹਾਂਜੀ।
ਸੰਗਤਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜਿੰਨਾ ਵੀ ਆਪਣਾ ਕੰਮ ਪਹਿਲਾਂ ਤੋਂ ਲੇਟ ਹੋ ਚੁੱਕਾ ਹੈ ਜੀ, ਉਹ ਆਪਾਂ ਸ਼ਰਧਾ ਨਾਲ ਪੂਰੇ ਦਿਲੋਂ ਹੋ ਕੇ ਕਰਾਂ ਤੇ ਆਪਾਂ ਜਿਹੜਾ ਗੁਰਦੁਆਰੇ ਸਾਹਿਬ ਦਾ ਕੰਮ ਰਹਿੰਦਾ ਬਾਕੀ ਜੀ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਸਹਿਯੋਗ ਦਿੱਤਾ ਵਾ, ਇਸੇ ਤਰ੍ਹਾਂ ਹੀ ਆਪਾਂ ਗਾਂਹ ਸਹਿਯੋਗ ਦੇ ਕੇ ਤੇ ਕੰਮ ਜਿਹੜਾ ਉਹ ਮੁਕੰਮਲ ਕਰੀਏ। ਅਸੀਂ ਸਾਰੇ ਹੀ ਨਗਰ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਬਹੁਤ ਹੀ ਜ਼ਿਆਦਾ ਭਰਵਾਂ ਸਹਿਯੋਗ ਮਿਲਿਆ ਹੈ ਜੀ। ਅਸੀਂ ਪੂਰਾ ਖੁਸ਼ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਸਾਰੇ ਨਗਰ ਦਾ ਜੀ। ਜਿਹੜੀਆਂ ਸੰਗਤਾਂ ਇੱਥੋਂ ਪਾਸੇ ਪਿੰਡ ਤੋਂ ਪਾਸੇ ਵੀ ਰਹਿੰਦੀਆਂ ਵਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਕੋਈ ਮੋਬਾਈਲ ਨੰਬਰ ਗੁਰਦੁਆਰਾ ਸਾਹਿਬ ਦਾ ਜਾਂ ਪ੍ਰਧਾਨ ਦਾ ਚੱਲਦਾ ਹੋਵੇ, ਜਿਹੜਾ ਕੋਈ ਡੱਲ ਤੋਂ ਬਾਹਰ ਸੰਗਤ ਰਹਿੰਦੀ ਤੇ ਉਹਨਾਂ ਕੋਈ ਸਹਿਯੋਗ ਕਰਨਾ ਹੋਵੇ ਜਾਂ ਸੰਪਰਕ ਕਰਨਾ ਹੋਵੇ?
ਹਾਂਜੀ, ਕਰ ਲਓ ਨੋਟ ਨੰਬਰ ਜੀ। ਉਹ ਗੁਰਸਿਮਰਨ ਸਿੰਘ ਨਾਂ ਹੈ ਜੀ, ਨੜਿਨਵੇਂ ਇੱਕ ਸੌ ਉਣੰਜਾ ਤਿਰਾਸੀ ਪੰਜ ਬਾਹਠ, ਇਸ ਨੰਬਰ ਤੇ ਸੰਪਰਕ ਕਰ ਸਕਦਾ ਜੀ ਜੇ ਕਿਸੇ ਨੇ ਕੋਈ ਸੇਵਾ ਪਹੁੰਚਾਉਣੀ ਹੋਵੇ ਜਾਂ ਕੋਈ ਗੁਰਦੁਆਰਾ ਸਾਹਿਬ ਬਾਰੇ ਕੋਈ ਕੋਈ ਵੀ ਕਿਸੇ ਵੀ ਰਕਮ ਦਾ ਕੋਈ ਸਲਾਹ ਮਸ਼ਵਰਾ ਕੋਈ ਸਾਂਝਾ ਕਰਨਾ ਹੋਵੇ, ਜਾਂ ਇਸ ਨੰਬਰ ਤੇ ਗੂਗਲ ਪੇ ਵੀ ਚੱਲਦਾ ਜੀ। ਜੇ ਕੋਈ ਕਿਸੇ ਨੇ ਕੋਈ ਆਪਣਾ ਦਾਨ ਭੇਟਾ ਬਾਬੇ ਦੇ ਚਰਨਾਂ 'ਚ ਹਾਜ਼ਰ ਕਰਨਾ, ਉਹ ਕਰ ਸਕਦਾ ਜੀ।